ਕਿ ਜਿੰਨੇ ਨਸ਼ਾ ਤਸਕਰ ਨੇ, ਜਿੰਨੇ ਡਰੱਗ ਪੈਡਲਰ ਨੇ, ਜਿੰਨੇ ਡਰੱਗ ਸਮਗਲਰ ਨੇ, ਜਾਂ ਤਾਂ ਇਹ ਧੰਦਾ ਛੱਡ ਦੋ ਤੇ ਜਾਂ ਪੰਜਾਬ ਛੱਡ ਜੋ। ਨਹੀਂ ਕਾਰਵਾਈਆਂ ਇਹੋ ਜਿਹੀਆਂ ਹੋਣਗੀਆਂ ਕਿ ਮੁੜ ਕੇ ਮੁੜ ਕੇ ਉਹ ਪਛਤਾਉਣਗੇ ਕਿ ਜੇ ਪਹਿਲਾਂ ਸਰਕਾਰ ਦੀ ਗੱਲ ਮੰਨੀ ਹੁੰਦੀ ਤਾਂ ਚੰਗੇ ਰਹਿੰਦੇ। ਅਸੀਂ ਆਪਦੇ ਇਸ ਮਕਸਦ ਦੇ ਵਿੱਚ ਸੌ ਪਰਸੈਂਟ ਕਾਮਯਾਬੀ ਨਹੀਂ ਹਾਸਲ ਕਰ ਲੈਂਦੇ, ਉਦੋਂ ਤੱਕ ਇਹ ਕਾਰਵਾਈ ਚੱਲਦੀ ਰਹੂ। ਇਹ ਆਪਰੇਸ਼ਨ ਜਦੋਂ ਤੱਕ ਕੱਲਾ ਕੱਲਾ ਡਰੱਗ ਪੈਡਲਰ, ਕੱਲ ਅਸੀਂ ਕੀ ਕਿਹਾ ਸੀਗਾ ਕਿ ਜਿੰਨੇ ਨਸ਼ਾ ਤਸਕਰ ਨੇ, ਜਿੰਨੇ ਡਰੱਗ ਪੈਡਲਰ ਨੇ, ਜਿੰਨੇ ਡਰੱਗ ਸਮਗਲਰ ਨੇ, ਜਾਂ ਤਾਂ ਇਹ ਧੰਦਾ ਛੱਡ ਦੋ ਤੇ ਜਾਂ ਪੰਜਾਬ ਛੱਡ ਜੋ, ਤੇ ਨਹੀਂ ਤੇ ਫਿਰ ਤੁਸੀਂ ਆਪਣੇ ਅੰਜਾਮ ਦੇ ਆਪ ਜ਼ਿੰਮੇਵਾਰ ਹੋਵੋਗੇ। ਅੱਜ ਫਿਰ ਇਹੀ ਗੱਲ ਰਿਪੀਟ ਕਰਦੇ ਹਾਂ, ਜਦੋਂ ਤੱਕ ਕੱਲੇ ਕੱਲੇ ਡਰੱਗ ਸਮਗਲਰ ਨੂੰ, ਪੈਡਲਰ ਨੂੰ, ਤਸਕਰ ਨੂੰ ਖਤਮ ਨਹੀਂ ਕਰ ਦਿੱਤਾ ਜਾਂਦਾ, ਜਾਂ ਤਾਂ ਉਹ ਧੰਦਾ ਛੱਡ ਦੇ ਜਾਂ ਪੰਜਾਬ ਛੱਡ ਦੇ, ਤੇ ਨਹੀਂ ਕਾਰਵਾਈਆਂ ਇਹੋ ਜਿਹੀਆਂ ਹੋਣਗੀਆਂ ਕਿ ਮੁੜ ਕੇ ਮੁੜ ਕੇ ਉਹ ਪਛਤਾਉਣਗੇ ਕਿ ਜੇ ਪਹਿਲਾਂ ਸਰਕਾਰ ਦੀ ਗੱਲ ਮੰਨੀ ਹੁੰਦੀ ਤਾਂ ਚੰਗੇ ਰਹਿੰਦੇ। ਅਮਨ ਜੀ, ਕੋਈ ਡੈਡਲਾਈਨ ਦੇਖੋ ਇਸ ਤਰ੍ਹਾਂ ਨਹੀਂ, ਦੇਖੋ ਇਸ ਤਰ੍ਹਾਂ ਹੈ ਕਿ ਅਸੀਂ ਉਹ ਪਿਛਲੀਆਂ ਸਰਕਾਰਾਂ ਵਾਂਗੂ ਹਵਾਈ ਕਾਰਵਾਈਆਂ, ਹਵਾਈ ਗੱਲਾਂ ਨਹੀਂ ਕਰਦੇ।
ਡੈਡਲਾਈਨ ਕੋਈ ਰੱਖੀ ਗਈ ਹੈ ਇਸ ਚੀਜ਼ ਨੂੰ ਲੈ ਕੇ ਕਿ ਇੰਨੇ ਟਾਈਮ ਦੇ ਵਿੱਚ ਅੰਜਾਮ ਦਿੱਤਾ
ਇਹ ਰੋਜ਼, ਹਰ ਮਹੀਨੇ, ਹਰ ਹਫਤੇ, ਹਰ ਦਿਨ, ਹਰ ਦਿਨ ਦੇ ਚੌਵੀ ਘੰਟੇ, ਹਰ ਚੌਵੀ ਘੰਟਿਆਂ ਦੇ, ਹਰ ਘੰਟੇ ਦੇ ਸੱਠ ਮਿੰਟ ਇਹਦੇ ਉੱਪਰ ਕਾਰਵਾਈ ਹੈ ਜਿਹੜੀ ਉਹ ਚੱਲੂਗੀ। ਚਾਹੇ ਕਾਮਯਾਬੀ ਸੌ ਪਰਸੈਂਟ ਕਾਮਯਾਬੀ ਮਿਲ ਜੇ ਮਹੀਨੇ ਦੇ ਵਿੱਚ, ਚਾਹੇ ਮਿਲ ਜੇ ਤਿੰਨ ਮਹੀਨੇ ਦੇ, ਤੇ ਚਾਹੇ ਸਾਨੂੰ ਲੱਗ ਜਾ ਲੱਗ ਜੇ ਸਾਲ, ਜਦੋਂ ਤੱਕ ਅਸੀਂ ਆਪਦੇ ਇਸ ਮਕਸਦ ਦੇ ਵਿੱਚ ਸੌ ਪਰਸੈਂਟ ਕਾਮਯਾਬੀ ਨਹੀਂ ਹਾਸਲ ਕਰ ਲੈਂਦੇ, ਉਦੋਂ ਤੱਕ ਇਹ ਕਾਰਵਾਈ ਚੱਲਦੀ ਰਹੂਗੀ।
ਅਮਨ ਜੀ,
ਨਹੀਂ, ਉਹਦੇ ਵਿੱਚ ਚੀਮਾ ਸਾਹਿਬ ਨੇ, ਤੁਸੀਂ ਸ਼ਾਇਦ ਕੱਲ ਇਹਨਾਂ ਦੀ ਗੱਲ ਪੂਰੀ ਧਿਆਨ ਨਾਲ ਨਹੀਂ ਸੁਣੀ। PunjabPolice ਦਾ ਰਿਕਾਰਡ PunjabPolice ਦਾ ਰਿਕਾਰਡ ਇਸ ਗੱਲੋਂ ਸਭ ਤੋਂ ਵਧੀਆ ਰਿਹਾ ਕਿ ਬਾਰਾਂ ਹਜ਼ਾਰ ਐਫ ਆਈ ਆਰ ਦੇ ਵਿੱਚੋਂ ਜਿਹੜੀਆਂ ਡਿਫਾਲਟ ਬੇਲਸ ਨੇ, ਡਿਫਾਲਟ ਬੇਲਸ ਮੀਨਸ ਵੀ ਜਿਹੜੀ ਆਪਣੇ ਆਪ ਮਿਲ ਗਈ, ਉਹ ਪੂਰੇ ਮਹਿਜ਼ ਚੌਵੀ ਨੇ, ਜਿਹੜੇ ਕਿ ਪੂਰੇ ਮੁਲਕ ਦੇ ਵਿੱਚੋਂ ਘੱਟ ਨੇ। ਪਰ ਹਾਂ, ਡੈਫੀਨੇਟਲੀ ਇਹ ਤੁਹਾਡੀ ਗੱਲ ਠੀਕ ਹੈ ਕਿ ਕਿਉਂਕਿ ਜਿਹੜਾ ਆਪਣਾ ਲੀਗਲ ਪ੍ਰੋਸੈਸ ਹੈ ਉਹ ਬਹੁਤ ਜ਼ਿਆਦਾ ਟਾਈਮ ਕੰਜ਼ਿਊਮਿੰਗ ਹੈ। ਸੋ ਉਹਦੇ ਬਾਰੇ ਵੀ ਅਸੀਂ ਕੱਲ ਫੈਸਲਾ ਕੀਤਾ ਸੀਗਾ ਕਿ ਇਹਦੇ ਵਾਸਤੇ ਜੋ ਜੋ ਫਾਸਟ ਟਰੈਕ ਕੋਰਟਸ ਨੇ ਜਿਹੜੀਆਂ, ਉਹਦਾ ਵੀ ਸੀਐਮ ਸਾਹਿਬ ਬੜੀ ਜਲਦੀ ਖਾਕਾ ਤਿਆਰ ਕਰਕੇ ਉਹ ਫੈਸਲਾ ਲੈਣਗੇ। ਸੋ ਮੈਂ ਸਮਝਦਾ, ਮੇਰਾ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਤੱਕ ਜਿਹੜਾ ਇੱਕ ਕ੍ਰਿਮੀਨਲ ਹੈ ਉਹਨੂੰ ਫੜ ਕੇ ਅੰਦਰ ਬੰਦ ਨਹੀਂ ਕੀਤਾ ਜਾਂਦਾ ਤੇ ਤੇ ਉਹਨੂੰ ਅਸਲ ਅੰਜਾਮ ਤੱਕ ਕੋਰਟ ਦੇ ਵਿੱਚੋਂ ਲਿਜਾ ਕੇ ਸਜ਼ਾ ਨਹੀਂ ਦਵਾਈ ਜਾਂਦੀ ਹੈਗੀ ਕਾਨੂੰਨ ਮੁਤਾਬਕ, ਉਹਦਾ ਸੌ ਪਰਸੈਂਟ ਸਾਡੇ ਕੋਲ ਖਾਕਾ ਤਿਆਰ ਹੈ। ਤੇ ਜਿਹੜਾ ਕੋਈ ਵਿਚਾਰਾ ਡਰੱਗ ਐਡਿਕਟ ਇਹਦੇ ਵਿੱਚ ਪੈ ਚੁੱਕਿਆ ਜਾਂ ਪੈ ਰਿਹਾ, ਉਹਨੂੰ ਕ੍ਰਿਮੀਨਲ ਨਾ ਟਰੀਟ ਕਰਕੇ, ਉਹਨੂੰ ਪੇਸ਼ੈਂਟ ਮੰਨ ਕੇ, ਉਹਦਾ ਇਲਾਜ ਕਰਕੇ ਉਹਨੂੰ ਮੇਨ ਸਟ੍ਰੀਮ ਦੇ ਵਿੱਚ ਕਿਵੇਂ ਲੈ ਕੇ ਆਉਣਾ, ਇਹਦਾ ਸਾਰਾ ਬਲੂਪ੍ਰਿੰਟ ਬਣਿਆ ਤੇ ਉਹਦੇ ਉੱਪਰ ਕੰਮ ਹੈ ਜਿਹੜਾ ਉਹ ਚੱਲ ਰਿਹਾ।
ਅਮਨ ਜੀ, ਪੁਰਾਣੀਆਂ ਰਾਜਨੀਤਿਕ ਪਾਰਟੀਆਂ ਦਾ ਜ਼ਿਕਰ ਤੁਸੀਂ ਕਰ ਰਹੇ ਹੋ।
ਜਿਹੜਾ ਜਿਹੜਾ ਜਿਹਨੇ ਇਹ ਪਾਪ ਕਮਾਇਆ, ਜਿਹਨੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਨਾਲ ਧਰੋਹ ਕੀਤੇ, ਉਹਦੀ ਪਿੱਠ ਦੇ ਵਿੱਚ ਛੁਰਾ ਮਾਰਿਆ, ਉਹ ਚਾਹੇ ਕੋਈ ਵੱਡਾ, ਚਾਹੇ ਕੋਈ ਛੋਟਾ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਅਫਸਰ ਹੈ, ਉਹਦੇ ਨਾਲ ਕਿਸੇ ਤਰੀਕੇ ਦੀ ਲਿਹਾਜ਼ ਨਹੀਂ ਹੋਊਗੀ।